ਘਰਵਾਲੀ ਸਿਰਫ ਉਦੋਂ ਤੱਕ ਤੁਹਾਡੀ ਹੁੰਦੀ ਹੈ ਜਦੋਂ ਤੱਕ ਉਹ ਤੁਹਾਡੇ ਨਾਲ ਰੁੱਸਦੀ ਹੈ, ਲੜਦੀ ਹੈ, ਹੰਝੂ ਕੱਢਦੀ ਹੈ ਤੇ ਤੁਹਾਨੂੰ ਦੋ ਚਾਰ ਤਾਹਨੇ ਮਿਹਣੇ ਦਿੰਦੀ ਹੈ ਤੇ ਕਹਿੰਦੀ ਹੈ ਜੋ ਵੀ ਉਹਦੇ ਮਨ ਵਿੱਚ ਹੁੰਦਾ ਹੈ ਬਿਨਾਂ ਸੋਚੇ ਬਿਨਾਂ ਸਮਝੇ ਬੇਧੜਕ ਹੋ ਕੇ। ਪਰ ਜਦੋਂ ਉਹ ਦੇਖ ਲੈਂਦੀ ਹੈ ਉਹਦੇ ਰੁੱਸਣ ਦਾ, ਉਹਦੇ ਹੰਝੂਆਂ ਦਾ ਤੁਹਾਡੇ ਤੇ ਕੋਈ ਫਰਕ ਨਹੀਂ ਹੈ ਤਾਂ ਉਹ ਇੱਕ ਦਿਨ ਰੁੱਸਣਾ ਛੱਡ ਦਿੰਦੀ ਹੈ, ਰੋਣਾ ਛੱਡ ਦਿੰਦੀ ਹੈ, ਤੁਹਾਡੀ ਹਰ ਗੱਲ ਦਾ ਜਵਾਬ ਹੱਸ ਕੇ ਦੇਣ ਲੱਗ ਜਾਂਦੀ ਹੈ, ਸਮੇਟ ਲੈਂਦੀ ਹੈ ਉਹ ਉਹ ਆਪਣੇ ਆਪ ਨੂੰ ਤੇ ਤੁਸੀਂ ਸਮਝਣ ਲੱਗਦੇ ਹੋ ਕਿ ਸਭ ਠੀਕ ਹੋ ਗਿਆ। ਤੁਸੀਂ ਸਮਝ ਹੀ ਨਹੀਂ ਪਾਉਂਦੇ ਕਿ ਉਹ ਸ਼ਾਤ ਨਹੀਂ ਹੈ, ਉਹ ਜਿਉਂਦੇ ਜੀਅ ਮਰ ਚੁੱਕੀ ਹੈ। ਕਿਤੇ ਨਾ ਕਿਤੇ ਉਹਨੇ ਆਪਣੀਆਂ ਇੱਛਾਵਾਂ ਦਾ ਗਲਾ ਘੁੱਟ ਦਿੱਤਾ ਹੈ ਤੇ ਹੁਣ ਜੋ ਤੁਹਾਡੇ ਕੋਲ ਹੈ ਉਹ ਤੁਹਾਡੇ ਨਾਲ ਰਹਿ ਕੇ ਵੀ ਤੁਹਾਡੀ ਨਹੀਂ ਹੈ। ਔਰਤ ਨੂੰ ਪਿਆਰ ਤੇ ਇੱਜ਼ਤ ਦੀ ਭੁੱਖ ਹੁੰਦੀ ਹੈ।